ਸਭ ਤੋਂ ਪਹਿਲਾਂ ਤਾਂ ਮੈਂ ਅੱਜ ਅਯੋਧਿਆ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦੇ ਦੋ ਸਾਲ ਪੂਰੇ ਹੋਣ ਤੇ ਸਾਰੇ ਮਾਨਸਾ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜਿਵੇਂ ਸ਼੍ਰੀ ਰਾਮਚੰਦਰ ਜੀ ਦੇ ਆਦਰਸ਼ ਸਾਨੂੰ ਸਿਖਾਏ ਗਏ ਨੇ, ਉਵੇਂ ਜਿਵੇਂ ਮੈਂ ਆਸ ਕਰਦਾ ਸਾਰੇ ਮਾਨਸਾ ਵਾਸੀਆਂ ਤੋਂ, ਹਿੰਦੁਸਤਾਨ ਵਾਸੀਆਂ ਨੂੰ ਵੀ ਸ਼੍ਰੀ ਰਾਮ ਪ੍ਰਭੂ ਜੀ ਨੂੰ ਆਪਣਾ ਆਦਰਸ਼ ਮੰਨ ਕੇ ਉਹਨਾਂ ਦੇ ਰਾਹ ਤੇ ਚੱਲਣ। ਤੇ ਅੱਜ ਸ਼੍ਰੀ Sanatan Dharam Sabha Mansa ਵੱਲੋਂ ਇਹ ਪਰਵ ਬਹੁਤ ਹੀ ਧੂਮਧਾਮ ਨਾਲ ਮਾਨਸਾ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸ਼੍ਰੀ ਹਰ ਹਰ ਮਹਾਦੇਵ ਸੇਵਾ ਸੰਸਥਾਨ ਵੱਲੋਂ ਗਰਮ ਜੈਕਟਾਂ, ਲੈਬੋਰਟਰੀ ਐਸੋਸੀਏਸ਼ਨ ਵੱਲੋਂ ਲੈਬ ਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਵੱਲੋਂ ਇੱਕ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਵੀ ਮਾਨਵਤਾ ਦੀ ਸੇਵਾ ਦੇ ਵਿੱਚ ਸਮਰਪਿਤ ਸ਼੍ਰੀ ਰਾਮ ਚੰਦਰ ਜੀਆਂ ਦੇ ਪ੍ਰਾਣ ਪ੍ਰਤਿਸ਼ਠਾ ਦੇ ਸਮਕਸ਼ ਅੱਜ Sanatan Dharam Sabha ਵੱਲੋਂ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਇਸ ਪਰਵ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਜਾ ਰਿਹਾ।
ਬਿਲਕੁਲ ਜੀ, ਤੇ ਇੱਕ ਸਭਾ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਹੈ। ਇੱਕ ਛੋਟੀ ਛੋਟੀ ਕਿੱਟਾਂ ਬਣਾਈਆਂ ਗਈਆਂ ਨੇ, ਜਿਸ ਵਿੱਚ ਦੀਵੇ, ਇੱਕ ਰਾਮ ਰਾਮ ਜੀ ਪ੍ਰਭੂ ਜੀ ਦਾ ਝੰਡਾ ਜੋ ਕਿ ਹਰ ਭਗਤ ਨੂੰ ਦਿੱਤਾ ਜਾਣਾ ਹੈ, ਤੇ ਇੱਕ ਲੰਗਰ ਵੀ ਬਹੁਤ ਸ਼ਰਧਾ ਨਾਲ ਚੱਲ ਰਿਹਾ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ ਅੱਜ। ਅੱਜ ਦੇ ਦਿਨ ਪ੍ਰਭੂ ਰਾਮ ਸ਼੍ਰੀ ਰਾਮਚੰਦਰ ਜੀ ਦਾ ਅੱਜ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ, ਉਸ ਪਰਵ ਨੂੰ ਮਨਾਇਆ ਜਾ ਰਿਹਾ। ਅੱਜ ਦੋ ਸਾਲ ਹੋ ਗਏ ਨੇ, ਸਾਡਾ ਬੜਾ ਹੀ ਖੁਸ਼ੀ ਦਾ ਮਾਹੌਲ ਹੈ। ਅੱਜ Sanatan Dharam Sabha Mansa ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਦੇਖੋ ਆਈਐਮਏ ਟੀਮ ਵੱਲੋਂ ਸਾਰੇ ਡਾਕਟਰ ਸਾਹਿਬਾਨ ਹੋ ਗਏ, ਮੈਡੀਕਲ ਵਾਲੇ ਹੋ ਗਏ ਔਰ ਸਾਡੀ ਧੀ ਰਾਣੀ ਰੋਜਲ, ਡਾਕਟਰ ਰੋਜਲ ਜੋ ਫਿਜ਼ੀਓਥੈਰੇਪੀ ਦਾ ਫਰੀ ਕੈਂਪ ਲਗਾ ਰਹੇ ਨੇ, ਸਾਰਾ ਲੋਕ ਭਲਾਈ ਦੇ ਕੰਮਾਂ 'ਚ ਬੜਾ ਹੀ ਚੜ੍ਹ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸੋ ਮੈਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਹੀ ਵਧਾਈ ਦਿੰਦਾ, ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ। ਜੈ ਸ਼੍ਰੀ ਰਾਮ, ਜੈ ਸ਼੍ਰੀ
ਦੇਖੋ, ਅੱਜ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਜਿਹੜੀ ਦੋ ਸਾਲ ਪਹਿਲਾਂ ਹੋਈ ਸੀ, ਉਹਦੀ ਅਸੀਂ ਦੂਜੀ ਜਿਹੜੀ ਬਰਸੀ ਹੈ ਉਹ ਸਾਰੇ ਆਲ ਓਵਰ ਇੰਡੀਆ ਮਨਾਈ ਜਾ ਰਹੀ ਹੈ। ਸਾਡੇ ਮਾਨਸਾ 'ਚ ਵੀ ਉਹ ਜਿਹੜੀ ਹੈ ਦੂਸਰੀ ਬਰਸੀ ਭਗਵਾਨ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਮਨਾਈ ਜਾ ਰਹੀ ਹੈ। ਇਸ ਮੌਕੇ ਤੇ Sanatan Dharam Sabha ਨੇ ਜਿੱਥੇ ਹੋਰ ਕਾਫੀ ਤਰ੍ਹਾਂ ਦੇ ਪੁੰਨ ਦੇ ਕਾਰਜ ਕੀਤੇ ਨੇ, ਉੱਥੇ ਉਹਨਾਂ ਨੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੂੰ ਇੱਕ ਬੇਨਤੀ ਕੀਤੀ ਕਿ ਇੱਥੇ ਆ ਕੇ ਗਰੀਬ ਮਰੀਜ਼ਾਂ ਦਾ ਫ੍ਰੀ ਚੈੱਕਅਪ ਕੀਤਾ ਜਾਵੇ, ਫ੍ਰੀ ਦਵਾਈ ਦਿੱਤੀ ਜਾਵੇ ਤੇ ਲੈਬੋਰਟਰੀ ਦੇ ਜਿਹੜੇ ਟੈਸਟ ਨੇ ਉਹ ਫ੍ਰੀ ਕਰਵਾਏ ਜਾਣ। ਤਾਂ ਉਸ ਸੰਬੰਧ ਦੇ ਵਿੱਚ ਇੱਥੇ ਕੁਝ ਟੈਸਟ, ਕੁਝ ਦਵਾਈਆਂ ਤੇ ਕਾਫੀ ਡਾਕਟਰ ਜਿਹੜੇ ਹੈਗੇ ਆ ਉਹ ਆਏ ਹੋਏ ਆ। ਡਾਕਟਰ ਸ਼ੇਰਜੰਗ ਸਿੱਧੂ ਅਹ ਸ਼ੇਰਜੰਗ ਸਿੰਘ ਸਿੱਧੂ ਸਰਜਨ ਨੇ ਸਾਡੇ, ਇਹ ਆਏ ਹੋਏ ਨੇ। ਡਾਕਟਰ ਰਾਜ ਕੁਮਾਰ ਜਿੰਦਲ, ਇਹ ਵੀ ਸਰਜਨ ਨੇ, ਆਏ ਹੋਏ ਹੈ। ਡਾਕਟਰ ਵਿਸ਼ਾਲ ਗਰਗ ਆਏ ਹੋਏ ਹੈ ਤੇ ਮੈਂ ਹੋਇਆ ਤੇ ਦੋ ਤਿੰਨ ਡਾਕਟਰ ਹੋਰ ਵੀ ਸਾਡੇ ਆਉਣ ਵਾਲੇ ਨੇ। ਅਸੀਂ ਪੂਰੀ ਜ਼ੋਰ ਸ਼ੋਰ ਨਾਲ ਮਰੀਜ਼ਾਂ ਦਾ ਚੈੱਕਅਪ ਕਰਾਂਗੇ। ਜਿੰਨੇ ਮਰੀਜ਼ ਵੀ ਆਉਣਗੇ, ਉਹਨਾਂ ਨੂੰ ਮੁਫਤ ਦਵਾਈਆਂ ਵੀ ਦਵਾਵਾਂਗੇ, ਜਿੰਨੇ ਟੈਸਟਾਂ ਦੀ ਲੋੜ ਆ ਉਹ ਵੀ ਕਰਵਾਵਾਂਗੇ ਜੀ। ਤੇ ਮੈਂ ਸਾਰੇ ਇਲਾਕੇ ਨੂੰ ਇਸ ਖੁਸ਼ੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਪ੍ਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਡੇ ਸ਼ਹਿਰ ਤੇ, ਸਾਡੇ ਇਲਾਕੇ ਤੇ ਸ਼੍ਰੀ ਰਾਮ ਜੀ ਦੀ ਕਿਰਪਾ ਬਣੀ ਰਹੇ ਹਮੇਸ਼ਾ, ਤਰੱਕੀਆਂ, ਖੁਸ਼ਹਾਲੀਆਂ, ਖੁਸ਼ੀਆਂ ਹਰ ਘਰ ਵਿੱਚ ਆਉਂਦੀਆਂ ਰਹਿਣ।
ਸ਼੍ਰੀ Sanatan Dharam Sabha ਵੱਲੋਂ ਮਾਨਸਾ ਵਿੱਚ ਜੋ ਅਯੋਧਿਆ ਵਿਖੇ ਪੰਜ ਸੌ ਸਾਲਾਂ ਦੇ ਸੰਘਰਸ਼ ਤੋਂ ਬਾਅਦ ਰਾਮ ਮੰਦਰ ਨਿਰਮਾਣ ਦੀ ਦੂਜੀ ਵਰ੍ਹੇਗੰਢ ਤੇ ਮਾਨਸਾ ਸ਼੍ਰੀ ਸਨਾਤਨ ਸਭਾ ਵੱਲੋਂ ਬਹੁਤ ਵੱਡਾ ਕਾਰਜਕ੍ਰਮ ਰੱਖਿਆ ਗਿਆ, ਜਿਸ ਵਿੱਚ ਲੰਗਰ ਵੀ ਰੱਖਿਆ ਗਿਆ। ਮਾ doctor I M A Indian Medical Association Mansa ਵੱਲੋਂ ਫ੍ਰੀ ਚੈੱਕਅਪ ਚੱਲ ਰਿਹਾ ਹੈਗਾ, ਜਿਹਦੇ ਮਾਹਰ ਡਾਕਟਰ ਡਾਕਟਰ ਜਨਕਰਾਜ ਜੀ ਤੇ ਹੋਰ ਵੀ ਡਾਕਟਰ ਬਹੁਤ ਸਾਹਿਬਾਨ ਆਏ ਹੋਏ ਆ। ਦਵਾਈਆਂ ਇੰਡੀਅਨ ਮੈਡੀਕਲ ਆਪਣਾ ਕੈਮਿਸਟ ਐਸੋਸੀਏਸ਼ਨ ਵੱਲੋਂ ਫ੍ਰੀ ਵੰਡੇ ਜਾ ਰਹੀਆਂ। ਲੈਬ ਐਸੋਸੀਏਸ਼ਨ ਵੱਲੋਂ ਸਾਰੇ ਟੈਸਟ ਫ੍ਰੀ ਕੀਤੇ ਜਾ ਰਹੇ ਹੈ। ਫਿਜ਼ੀਓਥੈਰੇਪਿਸਟ ਦਾ ਵੀ ਕੈਂਪ ਲੱਗਿਆ, ਉੱਥੇ ਫਿਜ਼ੀਓਥੈਰੇਪੀ ਬਿਲਕੁਲ ਫ੍ਰੀ ਹੋ ਰਹੀ ਹੈ। ਪੰਜ ਸੌ ਜਾਕਟਾਂ ਦਾ ਲੰਗਰ ਪਿੱਛੇ ਚੱਲ ਰਿਹਾ ਹੈ। ਜਿਹੜੇ ਗਰੀਬ ਜ਼ਰੂਰਤਮੰਦ ਨੇ ਠੰਡ ਦੇ ਵਿੱਚ, ਉਹਨਾਂ ਨੂੰ ਪੰਜ ਸੌ ਜਾਕਟਾਂ ਫ੍ਰੀ ਦਿੱਤੀਆਂ ਜਾ ਰਹੀਆਂ। ਇਸ ਤੋਂ ਬਾਅਦ ਅਸੀਂ ਕਿੱਟ ਬਣਾਈ ਹੈ। ਅੱਜ ਸ਼ਾਮ ਨੂੰ ਸਾਡੇ ਸਾਰੇ ਸਨਾਤਨੀਆਂ ਨੂੰ ਬੇਨਤੀ ਹੈ ਕਿ ਉਹ ਕਿੱਟ ਜ਼ਰੂਰ ਖਰੀਦਣ। ਅੱਜ ਸ਼ਾਮ ਨੂੰ ਪਰਬ ਦੇ ਤੌਰ ਤੇ ਦੀਪਕ ਆਪਣੇ ਘਰੇ ਜ਼ਰੂਰ ਜਲਾਉਣ। ਅਸੀਂ ਮਾਨਸਾ ਕਿੱਟ ਬਣਾਈ ਹੈ ਸੌ ਰੁਪਏ ਦੀ, ਜਿਹਦੇ ਝੰਡਾ, ਡੰਡਾ, ਦੀਵੇ, ਬੱਤੀਆਂ ਤੇ ਮਾਚਿਸ ਤੇ ਸਰੋਂ ਦਾ ਤੇਲ, ਇਹ ਸਾਰੀ ਇੱਕ ਸੌ ਇੱਕ ਰੁਪਏ ਦੀ ਕਿੱਟ ਬਣਾਈ ਗਈ ਹੈ। ਉਹ ਇੱਥੋਂ ਲੈ ਕੇ ਜਾਣ ਤੇ ਆਪਣੇ ਘਰੇ ਅੱਜ ਸ਼੍ਰੀ ਰਾਮ ਚੰਦਰ ਜੀ ਦਾ ਜੋ ਮੰਦਿਰ ਬਣਿਆ, ਉਹਦੀ ਖੁਸ਼ੀ ਵਿੱਚ ਆਪਣੇ ਘਰੇ ਦੀਪਮਾਲਾ ਜ਼ਰੂਰ ਕਰਨ। ਸਾਰੇ ਸਨਾਤਨੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ। ਜੈ ਸ਼੍ਰੀ ਰਾਮ। ਜੈ।